Hello everyone, welcome back to my channel. ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਜੀ, ਗਰਮੀਆਂ 'ਚ ਠੰਡੇ ਨੂੰ ਬੜਾ ਦਿਲ ਕਰਦਾ ਹੈ ਨਾ, ਤਾਂ ਅੱਜ ਆਪਾਂ ਗੰਨੇ ਦਾ ਰਸ ਬਣਾਉਣ ਜਾ ਰਹੇ ਹਾਂ, ਉਹ ਵੀ ਗੁੜ ਦੇ ਨਾਲ। ਆਪਾਂ ਨੇ ਜਾਰ ਲੈ ਲਿਆ ਖਾਲੀ, ਉਸ 'ਚ ਪਾਵਾਂਗੇ ਆਪਾਂ ਬਰਫ਼ ਤੇ ਨਾਲ ਹੀ ਆਪਾਂ ਪੁਦੀਨੇ ਦੇ ਪੱਤੇ ਪਾ ਲਾਂਗੇ, ਥੋੜਾ ਜਿਹਾ ਅਦਰਕ ਇਹ ਪਾ ਲਿਆ ਆਪਾਂ ਨੇ। ਤੇ ਗੁੜ ਘੋਲ ਕੇ ਰੱਖਿਆ ਹੋਇਆ ਇਹ ਪਾ ਲਾਂਗੇ। ਜਿੰਨਾ ਕੁ ਤੁਹਾਨੂੰ ਮਿੱਠਾ ਚਾਹੀਦਾ ਨਾ, ਉਨੇ ਕੁ ਉਸ ਹਿਸਾਬ ਤੋਂ ਤੁਸੀਂ ਜੈਕਰੀ ਪਾਊਡਰ ਹੈ ਇਹ ਪਾ ਸਕਦੇ ਆ ਘੋਲ ਕੇ। ਤੇ ਇਸ ਚ ਪਾਵਾਂਗੇ ਆਪਾਂ ਇੱਕ ਨਿੰਬੂ ਦਾ ਰਸ, ਇਹ ਪਾ ਲਿਆ। ਇਸ ਤੋਂ ਬਾਅਦ ਪਾਵਾਂਗੇ ਆਪਾਂ ਕਾਲਾ ਨਮਕ। ਇਹ ਦੇਖੋ, ਥੋੜਾ ਜਿਹਾ ਕਾਲਾ ਨਮਕ ਪਾ ਲੈਂਦੇ ਆ। ਤੇ ਉਸ ਤੋਂ ਬਾਅਦ ਪਾਵਾਂਗੇ ਥੋੜਾ ਜਿਹਾ ਭੁੰਨਿਆ ਹੋਇਆ ਜੀਰਾ, ਇਹ ਪਾ ਲਿਆ। ਤੇ ਹੁਣ ਆਪਾਂ ਇਸ ਨੂੰ ਕਰ ਲੈਂਦੇ ਆ ਗ੍ਰਾਈਂਡ। ਬੰਦ ਕਰਕੇ ਨਾ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਆ ਸਾਰੀ ਚੀਜ਼ਾਂ। ਮਿਲਦੇ ਆ ਬਾਅਦ ਚ। ਲਓ ਜੀ, ਜੂਸ ਬਣ ਕੇ ਆਪਣਾ ਤਿਆਰ ਹੈ ਗੰਨੇ ਦਾ ਰਸ। ਗਰਮੀਆਂ 'ਚ ਬੜਾ ਟੇਸਟੀ ਲੱਗਦਾ ਹੈ ਤੇ ਹੈਲਦੀ ਵੀ ਹੈ। ਘਰੇ ਬਣਾਓ ਤੇ ਪੀਓ। ਗਲਾਸ ਆਪਾਂ ਰੈਡੀ ਕਰ ਲੈਂਦੇ ਆ। ਦੇਖੋ, ਕਲਰ ਵੀ ਬਿਲਕੁਲ ਗੰਨੇ ਦੇ ਰਸ ਵਾਲਾ ਹੀ ਆ ਚੁੱਕਿਆ। ਥੋੜਾ ਜਿਹਾ ਆਪਾਂ ਇਹਨੂੰ ਡੈਕੋਰੇਟ ਕਰਨ ਲਈ ਪੁਦੀਨੇ ਦਾ ਪੱਤਾ ਰੱਖਤਾ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਗੰਨੇ ਦੇ ਰਸ ਵਾਲੀ, ਤਾਂ ਪਲੀਜ਼ ਆਪਣੇ ਘਰੇ ਬਣਾਇਓ। ਵੀਡੀਓ ਨੂੰ ਆਪਣੇ ਦੋਸਤਾਂ ਨਾਲ, ਆਪਣੀ ਫੈਮਿਲੀ ਮੈਂਬਰਸ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਲਾਈਕ ਜ਼ਰੂਰ ਦਬਾਇਆ ਕਰੋ ਜੀ। ਜੇਕਰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬੈਲ ਆਈਕਨ ਜ਼ਰੂਰ ਦਬਾ ਲਿਆ ਕਰੋ ਤਾਂ ਕਿ ਤੁਹਾਨੂੰ ਚੈਨਲ ਤੇ ਆਉਣ ਵਾਲੀ ਹਰ ਵੀਡੀਓ ਮਿਲ ਜਵੇ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।